ਹਿੰਦੂਤਵ ਦੇ ਏਜੰਡੇ ਥੱਲੇ ਹਿੰਦੂਤਵ ਦੇ ਏਜੰਡੇ ਥੱਲੇ ਔਰਤਾਂ ਦੇ ਨਾਲ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਜਿਹੜੀ ਸਾਡੀ ਭਾਰਤ ਦੀ ਧਰਤੀ ਦੇ ਉੱਪਰ ਜਿਹੜੀ ਦੁਰਦਸ਼ਾ ਕੀਤੀ ਜਾਂਦੀ ਸੀ, ਉਹ ਦੁਰਦਸ਼ਾ ਆ ਬੀਜੇਪੀ ਹਕੂਮਤ ਦੁਬਾਰਾ ਸਾਡੀ ਭਾਰਤ ਦੀ ਧਰਤੀ ਤੇ ਕਰਨਾ ਚਾਹੁੰਦੀ ਹੈ ਤੇ ਲੱਗੀ ਹੋਈ ਹੈ, ਅੱਗੇ ਵਧੀ ਹੋਈ ਹੈ। ਉਹਦੇ ਜੋਟੀਦਾਰ ਪੰਜਾਬ ਦੇ ਵਿੱਚ ਅਕਾਲੀ ਦਲ, ਜਿਹੜੇ ਹੁਣ ਤੱਕ ਉਹਦੀ ਜੋਟੀ ਪਾਲਦੇ ਰਹੇ ਨੇ, ਅੱਜ ਵੀ ਲੁਕਵੇਂ ਰੂਪ ਦੇ ਵਿੱਚ ਯਾਰੀਆਂ ਨਿਭਾ ਰਹੇ ਨੇ। ਇਹਨਾਂ ਵੱਲੋਂ ਵੀ ਮਹਿਲ ਕਲਾਂ ਦੇ ਵਿੱਚ ਇੱਕ ਟੀਚਰ ਦੀ ਬੇਟੀ ਨੂੰ ਟੀਚਰ ਦੀ ਬੇਟੀ ਨੂੰ ਤੰਗ ਪਰੇਸ਼ਾਨ ਕਰਿਆ ਜਾਂਦਾ ਅਕਾਲੀ ਦਲ ਦੇ ਗੁੰਡਿਆਂ ਵੱਲੋਂ। ਜਦੋਂ ਜਾ ਕੇ ਆਪਣੇ ਪਿਓ ਨੂੰ ਦੱਸਦੀ ਹੈ ਵੀ ਮੈਨੂੰ ਫਲਾਣੇ ਅਕਾਲੀਆਂ ਦੇ ਮੁੰਡੇ ਤੰਗ ਕਰਦੇ ਨੇ, ਤਾਂ ਉਸ ਟੀਚਰ ਨੇ ਕਿਹਾ, ਬੇਟਾ ਦੂਜੇ ਰਸਤੇ ਆ ਜਾਇਆ ਕਰ। ਦੂਜੇ ਰਸਤੇ ਦੇ ਉੱਪਰ ਉਹ ਅਕਾਲੀ ਦਲ ਦੇ ਗੁੰਡਿਆਂ ਦਾ ਖੇਤ ਸੀ ਭਰਾਵੋ। ਜਦੋਂ ਉਹ ਬੱਚੀ ਉਧਰ ਦੀ ਆਉਣ ਲੱਗੀ, ਉਹਨੇ ਉਧਰੋਂ ਵੀ ਤੰਗ ਪਰੇਸ਼ਾਨ ਕਰਿਆ, ਆਪਣੇ ਪਿਓ ਨੂੰ ਫੇਰ ਦੱਸਿਆ ਕਿ ਵੀ ਐਵੇਂ ਅਕਾਲੀਆਂ ਦੇ ਮੁੰਡੇ ਸਾਨੂੰ ਤੰਗ ਕਰਦੇ ਨੇ। ਪਰ ਭਰਾਵੋ, ਫੇਰ ਇੱਕ ਦਿਨ ਅਜਿਹਾ ਆਇਆ ਵੀ ਉਹ ਬੱਚੀ ਲਗਾਤਾਰ ਲੜਦੀ ਰਹੀ ਪਰ ਘਰੇ ਨਾ ਪਹੁੰਚੀ। ਜਦੋਂ ਪਿਓ ਨੇ ਪਤਾ ਕਰਿਆ ਸਕੂਲ ਦੇ ਵਿੱਚ, ਕਹਿੰਦੇ ਉਹ ਚਲੀ ਗਈ, ਕੋਈ ਖਬਰਸਾਰ ਨਾ ਮਿਲੀ। ਜਦੋਂ ਕੋਈ ਵੀ ਉਹ ਨਾ ਹੋਇਆ ਤਾਂ ਪਿਓ ਦੇ ਨਾਲ ਜਿਹੜੀ ਬੱਚੀ ਦੀ ਗੱਲਬਾਤ ਹੁੰਦੀ ਸੀ, ਉਹਦੇ ਮੁਤਾਬਕ ਸਟੈਪ ਚੱਕਿਆ, ਉਹਨਾਂ ਤੇ ਦੋਸ਼ ਲਾਇਆ ਵੀ ਆਹ ਅਕਾਲੀ ਦੇ ਅਕਾਲੀ ਦਲ ਦੇ ਗੁੰਡਿਆਂ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਸਾਡੀ ਬੱਚੀ ਨੂੰ, ਵੀ ਇਹਨਾਂ ਨੇ ਇਹਨਾਂ ਨੇ ਕੁਛ ਕਰਿਆ ਸਾਡੀ ਬੱਚੀ ਨੂੰ। ਪ੍ਰਸ਼ਾਸਨ ਨੰਗਾ ਚਿੱਟਾ ਉਹ ਅਕਾਲੀ ਦਲ ਦੀ ਮਦਦ ਦੇ ਵਿੱਚ ਖੜ ਜਾਂਦਾ ਭਰਾਵੋ। ਕੋਈ ਟੀਚਰ ਜਥੇਬੰਦੀਆਂ, ਹੋਰ ਸੰਗੀ ਸਾਥੀ ਪ੍ਰੋਟੈਸਟ ਕਰਦੇ ਨੇ, ਝੂਠੇ ਪਰਚੇ ਪਾਏ ਜਾਂਦੇ ਨੇ ਉਹਨਾਂ ਦੇ ਉੱਪਰ। ਹੋਰ ਇੱਕ ਜਨਤਕ ਜਥੇਬੰਦੀਆਂ ਦਾ ਇੱਕ ਗਰੁੱਪ ਬਣਦਾ ਭਰਾਵੋ, ਜਿਹਦੇ ਵਿੱਚ ਸਾਥੀ ਮਨਜੀਤ ਸਿੰਘ ਧਨੇਰ ਤੇ ਹੋਰ ਕਈ ਸਾਥੀ ਲੰਬੀ ਲੜਾਈ ਲੜ ਕੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਂਦੇ ਨੇ ਤੇ ਅਕਾਲੀ ਦਲ ਦੇ ਗੁੰਡਿਆਂ ਦੇ ਖੇਤ ਦੇ ਵਿੱਚੋਂ ਉਸ ਮਹਿਲ ਕਲਾਂ ਦੀ ਉਸ ਬੱਚੀ ਦਾ ਜਿਹੜਾ ਪੂਰਾ ਸਰੀਰ ਸੀ ਖਾਲ ਦੇ ਵਿੱਚੋਂ ਦੱਬਿਆ ਹੋਇਆ ਕਢਾਉਂਦੇ ਨੇ। ਹੱਥਾਂ ਦੇ ਵਿੱਚ ਉਹ ਗੁੰਡੇ ਦੇ ਝਵੱਟਾਂ ਪਈਆਂ ਹੋਈਆਂ, ਬਾਲ ਫਸੇ ਹੋਏ ਨਿਕਲਦੇ ਰਹੀ। ਬੱਚੀ ਅੰਤ ਤੱਕ ਲੜ ਕੇ ਮਰੀ। ਅਕਾਲੀ ਦਲ ਦੇ ਗੁੰਡਿਆਂ ਦੇ ਵੱਲੋਂ ਬਲਾਤਕਾਰ ਕਰਕੇ ਉਸ ਬੱਚੀ ਨੂੰ ਮਾਰ ਕੇ ਖਾਲ ਦੇ ਵਿੱਚ ਦੱਬਿਆ ਜਾਂਦਾ ਹੈ। ਜਦੋਂ ਡੈੱਡ ਬੋਡੀ ਨਿਕਲਦੀ ਹੈ, ਡੈੱਡ ਬੋਡੀ ਦੇ ਵਿੱਚ ਭਰਾਵੋ ਉਦੋਂ ਜਿਹੜੇ ਬਾਲ ਨੇ ਉਹ ਉਹਦੇ ਨਹੁੰਆਂ ਦੇ ਵਿੱਚ ਫਸੇ ਹੋਏ ਮਿਲੇ। ਇਹਦਾ ਇਹ ਸਬੂਤ ਹੈ, ਬੱਚੀ ਐਂਡ ਤੱਕ ਉਹਨਾਂ ਗੁੰਡਿਆਂ ਦੇ ਨਾਲ ਲੜੀ ਹੈ। ਗੁੰਡੇ ਤਾਕਤਵਰ ਹੋਣ ਕਰਕੇ ਬਾਹਰ ਚੱਲੇ ਐਂਡ ਦੇ ਵਿੱਚ ਉਹਦੇ ਦਾਦੇ ਤੇ ਚਾਚੇ ਦੇ ਭਤੀਜੇ ਨੇ ਉਸ ਬੱਚੀ ਨੂੰ ਮਾਰਿਆ। ਉਹ ਵੀ ਆ ਬੀਜੇਪੀ ਬੀਜੇਪੀ ਹਕੂਮਤ ਦੇ ਜੋਟੀਦਾਰ ਅਕਾਲੀ ਦਲ ਵੱਲੋਂ ਇੰਨਾ ਤਸ਼ੱਦਦ ਢਾਇਆ ਗਿਆ। ਲਗਾਤਾਰ ਇਸ ਤਰ੍ਹਾਂ ਦੇ ਚੱਠੇ ਬੋਲਾਂਗੇ, ਬਹੁਤ ਸਾਰੀਆਂ ਉਦਾਹਰਨਾਂ ਭਰਾਵੋ ਹੋਰ ਮਿਲ ਜਾਣਗੀਆਂ। ਅੱਜ ਉਸ ਬੀਜੇਪੀ ਹਕੂਮਤ ਦੇ ਖਿਲਾਫ ਆਪਾਂ ਡਟੇ ਹੋਏ ਹਾਂ, ਉਸ ਬੀਜੇਪੀ ਹਕੂਮਤ ਦੇ ਖਿਲਾਫ ਡਟੇ ਹੋਏ ਹਾਂ, ਐਂਡ ਤੱਕ ਵਿਰੋਧ ਰੱਖਾਂਗੇ ਜਦੋਂ ਤੱਕ ਇਲੈਕਸ਼ਨ ਨਹੀਂ ਹੋ ਜਾਂਦੇ। ਪਹਿਲਾਂ ਵੀ ਕਹਿੰਦੇ ਆ, ਚਾਹੇ ਸਮਾਣੇ ਆਵੇ, ਨਾਭੇ ਆਵੇ, ਕਿਤੇ ਵੀ ਆਵੇ, ਹਰੇਕ ਜਗ੍ਹਾ ਦੇ ਉੱਪਰ ਜਾ ਕੇ ਉਹਦਾ ਵਿਰੋਧ ਹੈ ਉਹ ਜਾਰੀ ਰੱਖਾਂਗੇ, ਐਂਡ ਤੱਕ ਰੱਖਾਂਗੇ। ਸੋ ਇਹਨਾਂ ਗੱਲਾਂ ਦੇ ਨਾਲ ਆਪਣੀ ਜਗ੍ਹਾ ਇਹਨਾਂ ਭਰਾਵੋ ਬੁਲਾਓ ਫਤਿਹ ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।